ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾਕ। ਸੰਗਤ ਜੀ, ਇਹ ਮੇਰਾ ਸ਼ੁਕਰਾਨਾ ਸਤਸੰਗ ਆ। ਅੱਜ ਗੁਰੂ ਜੀ ਦਾ ਹੁਕਮ ਕਿ ਸ਼ੁਕਰਾਨਾ ਸਤਸੰਗ ਸ਼ੇਅਰ ਕਰ। ਸੋ ਸੰਗਤ ਜੀ, ਮੇਰਾ ਸ਼ੁਕਰਾਨਾ ਸਤਸੰਗ ਮੈਂ ਗੁਰੂ ਜੀ ਦੇ ਮੰਤਰ ਜਾਪ ਤੋਂ ਸ਼ੁਰੂ ਕਰੂੰਗੀ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਸੰਗਤ ਜੀ। ਸੰਗਤ ਜੀ, ਜਿਸ ਦਿਨ ਦਾ ਨਾ ਗੁਰੂ ਜੀ ਦਾ ਬਰਥਡੇ ਸੈਲੀਬ੍ਰੇਟ ਕੀਤਾ, ਮੈਂ ਪਹਿਲਾਂ ਵੀ ਆਪਣੇ ਸਤਸੰਗ ਸ਼ੇਅਰ ਕੀਤੇ ਕਿ ਉਹਦੇ ਵਿੱਚ ਮੈਂ ਵੀ ਇੱਕ ਘੰਟੇ ਦਾ ਆਪਣੇ ਘਰ ਸਤਸੰਗ ਕੀਤਾ ਸੀ। ਤੇ ਉਸ ਤੋਂ ਬਾਅਦ ਗੁਰੂ ਜੀ ਹੁਣ ਜੋਤ ਦੇ ਵਿੱਚ ਸਵੇਰੇ ਸ਼ਾਮ ਕਦੀ ਬਟਰਫਲਾਈ ਵਿੱਚ, ਕਦੀ ਹਾਰਟ ਦੇ ਰੂਪ ਦੇ ਵਿੱਚ ਦਰਸ਼ਨ ਦੇ ਰਹੇ ਆ। ਜਿੱਦਾਂ ਕਿ ਸਤਸੰਗ ਮੈਂ ਵੀ ਮੈਂ ਸੁਣ ਰਹੀ ਹਾਂ ਕਿ ਇਹ ਪੂਰਾ ਮਹੀਨਾ ਹੀ ਗੁਰੂ ਜੀ ਦਾ ਬਰਥਡੇ ਆ ਔਰ ਗੁਰੂ ਜੀ ਇਹ ਪੂਰੇ ਮਹੀਨੇ ਭਰ ਭਰ ਕੇ ਬਲੈਸ ਬਲੈਸਿੰਗ ਦੇ ਰਹੇ ਆ ਸਾਰਿਆਂ ਨੂੰ। ਸੋ ਸਹੀ ਗੱਲ ਆ ਬਿਲਕੁਲ, ਗੁਰੂ ਜੀ ਵਾਕਈ ਸਵੇਰੇ ਸ਼ਾਮ ਜੋਤ ਦੇ ਵਿੱਚ ਦਰਸ਼ਨ ਕਰਵਾ ਰਹੇ ਆ। ਸੋ ਸ਼ੁਕਰਾਨਾ ਗੁਰੂ ਪਾ ਆਪਣੀਆਂ ਮਿਹਰ ਕਿਰਪਾ ਬਰਸਾਉਣ ਦਾ, ਆਪਣੀਆਂ ਬਲੈਸਿੰਗਸ ਦੇਣ ਦਾ। ਸੰਗਤ ਜੀ, ਇਹ ਕੱਲ੍ਹ ਤਾਂ ਚਮਤਕਾਰ ਹੀ ਹੋ ਗਿਆ। ਮੈਂ ਕੱਲ੍ਹ ਸਵੇਰੇ ਜਦੋਂ ਜੋਤ ਜਗਾਈ ਤੇ ਮੈਂ ਮਾਤਾ ਰਾਣੀ ਨੂੰ ਸਿੰਦੂਰ ਦਾ ਟਿੱਕਾ ਲਗਾਇਆ ਤੇ ਮੈਂ ਗੁਰੂ ਜੀ ਤੇ ਭੋਲੇ ਸ਼ੰਕਰ ਜੀ ਨੂੰ ਆਪਣਾ ਚੰਦਨ ਦਾ ਟਿੱਕਾ ਲਗਾਉਂਦੀ ਹਾਂ। ਸੰਗਤ ਜੀ, ਮੈਂ ਹੈਰਾਨ ਰਹਿ ਗਈ। ਚਿੰਤਪੁਰਨੀ ਮਾਤਾ ਦੀ ਉਹ ਸਰੂਪ ਆ ਜਿੱਥੇ ਮੈਂ ਟਿੱਕਾ ਲਗਾਇਆ ਸਿੰਦੂਰ ਦਾ, ਉਹਦੇ ਜਦੋਂ ਮੈਂ ਮੱਥਾ ਵਗੈਰਾ ਟੇਕ ਲਿਆ ਤਾਂ ਉਹਦੇ ਤੇ ਆਰ ਬਣ ਗਿਆ, ਪ੍ਰੋਪਰ ਆਰ ਅਕਸ਼ਰ। ਉਹ ਟਿੱਕਾ ਟਿੱਕਾ ਜਿਹੜਾ ਸੀ ਨਾ, ਮਤਲਬ ਕੋਈ ਵੀ ਦੇਖਦਾ ਦੇਖੇ ਨਾ ਤਾਂ ਉਹ ਕਹੂਗਾ ਵੀ ਆਰ ਲਿਖਿਆ ਹੋਇਆ, ਜਿੱਦਾਂ ਕਿਸੇ ਨੇ ਆਪਣੇ ਹੱਥਾਂ ਨਾਲ ਆਰ ਲਿਖਿਆ ਹੁੰਦਾ। ਤੇ ਮੈਂ ਬੜੀ ਹੈਰਾਨ, ਮੈਂ ਕਿਹਾ ਸ਼ੁਕਰਾਨਾ ਮਾਤਾ ਰਾਣੀ, ਸ਼ੁਕਰਾਨਾ ਗੁਰੂ ਭਾਈ, ਤੁਸੀਂ ਹੀ ਕਰ ਸਕਦੇ ਹੋ। ਇੰਨੇ ਸਾਲ ਹੋ ਗਏ, ਕਦੀ ਮੈਨੂੰ ਇੱਦਾਂ ਮਾਤਾ ਰਾਣੀ ਦੇ ਇੱਦਾਂ ਲਿਖਿਆ ਹੋਇਆ ਕਦੀ ਕੁਛ ਨਜ਼ਰ ਨਹੀਂ ਆਇਆ। ਇਹ ਤਾਂ ਗੁਰੂ ਜੀ ਜਦੋਂ ਦੀ ਮੇਰੀ ਜ਼ਿੰਦਗੀ 'ਚ ਗੁਰੂ ਜੀ ਨੇ ਮੈਨੂੰ ਮੇਰੀ ਬਾਂਹ ਫੜੀ ਆ, ਮੈਨੂੰ ਆਪਣੀ ਧੀ ਬਣਾਇਆ, ਇਹ ਮੈਨੂੰ ਤਾਂ ਹੁਣ ਇਹ ਸਾਰੀਆਂ ਚੀਜ਼ਾਂ ਸਮਝ ਆ ਰਹੀਆਂ। ਔਰ ਦੇਖੋ, ਗੁਰੂ ਮਾਤਾ ਰਾਣੀ ਦੇ ਜਿਹੜਾ ਸਿੰਦੂਰ ਦਾ ਟਿੱਕਾ ਸੀ, ਉਹਦੇ ਤੇ ਆਰ ਬਣ ਗਿਆ। ਉਸ ਕੱਲ੍ਹ ਸਾਰਾ ਦਿਨ ਉਹ ਆਰ ਹੀ ਸ਼ਬਦ ਲਿਖਿਆ, ਆਰ ਤੋਂ ਮੇਰੀ ਦੋਨੇ ਬੇਟੀਆਂ ਦਾ ਨਾਮ ਹੀ ਆਰ ਤੋਂ ਸ਼ੁਰੂ ਹੁੰਦਾ। ਮੈਂ ਇੰਨਾ ਸ਼ੁਕਰਾਨਾ ਕੀਤਾ ਗੁਰੂ ਪਾ ਦਾ, ਗੁਰੂ ਪਾ ਲੱਖ ਲੱਖ ਸ਼ੁਕਰਾਨਾ, ਸ਼ੁਕਰਾਨਾ ਮਾਤਾ ਰਾਣੀ, ਤੁਸੀਂ ਮੇਰੇ ਦੋਨੇ ਬੇਟੀਆਂ ਨੂੰ ਬਲੈਸ ਕੀਤਾ। ਮੈਂ ਤਾਂ ਇਹੀ ਸਮਝਦੀ ਹਾਂ ਕਿ ਮੇਰੇ ਗੁਰੂ ਪਾ ਔਰ ਮਾਤਾ ਰਾਣੀ ਨੇ ਮੇਰੇ ਬੱਚਿਆਂ ਨੂੰ ਬਲੈਸ ਕੀਤਾ, ਕਿਉਂਕਿ ਮੈਨੂੰ ਉਹਨਾਂ ਦੀ ਬਹੁਤ ਟੈਨਸ਼ਨ ਰਹਿੰਦੀ। ਉਹਨਾਂ ਨੂੰ ਪਤਾ ਵਾ ਗੁਰੂ ਪਾ ਨੂੰ ਕਿ ਮੈਂ ਬੱਚਿਆਂ ਨੂੰ ਲੈ ਕੇ ਬਹੁਤ ਪਰੇਸ਼ਾਨ ਰਹਿੰਦੀ, ਮੈਂ ਉਹਨਾਂ ਕਰਕੇ ਉਦਾਸ ਵੀ ਬਹੁਤ ਜਲਦੀ ਹੋ ਜਾਂਦੀ ਸੰਗਤ ਜੀ।
ਸੋ ਮੈਂ ਕੋਟੀ ਕੋਟੀ ਸ਼ੁਕਰਾਨਾ ਕਰਦੀ ਹਾਂ ਗੁਰੂ ਜੀ ਦਾ, ਮਾਤਾ ਰਾਣੀ ਦਾ ਵੀ ਉਹਨਾਂ ਨੇ ਮੇਰੇ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਕਿ ਤੂੰ ਪਰੇਸ਼ਾਨ ਨਾ ਹੋ, ਚਾਹੇ ਉਹ ਪਰਦੇਸਾਂ 'ਚ ਬੈਠੀਆਂ ਵਾ, ਅਸੀਂ ਉਹਨਾਂ ਦੇ ਨਾਲ ਹੈਗੇ ਹਾਂ, ਅਸੀਂ ਉਹਨਾਂ ਦੀ ਬਾਂਹ ਫੜੀ ਹੋਈ ਆ, ਉਹਨਾਂ ਦੇ ਅੰਗ ਸੰਗ ਹਾਂ, ਅਸੀਂ ਉਹਨਾਂ ਦੀ ਰੱਖਿਆ ਕਰ ਰਹੇ ਹਾਂ, ਉਹਨਾਂ ਨੂੰ ਬਲੈਸ ਕਰ ਰਹੇ ਹਾਂ। ਸ਼ੁਕਰਾਨਾ, ਸ਼ੁਕਰਾਨਾ ਮੇਰੇ ਗੁਰੂ ਪਾ, ਸ਼ੁਕਰਾਨਾ ਮਾਤਾ ਰਾਣੀ। ਜੈ ਸ਼ਿਵ ਸ਼ਕਤੀ, ਜੈ ਸ਼ਿਵ ਸ਼ਕਤੀ, ਜੈ ਸ਼ਿਵ ਸ਼ਕਤੀ। ਸੋ ਮਤਲਬ ਇਹ ਮੈਂ ਜੋ ਬੋਲ ਰਹੀ ਹਾਂ, ਸ਼ਾਇਦ ਤੁਸੀਂ ਸੋਚੋ ਕਿ ਇਹ ਪਤਾ ਨਹੀਂ ਕੀ ਆਂਟੀ ਬੋਲੀ ਜਾਂਦੇ, ਪਰ ਇਹ ਬਿਲਕੁਲ ਸੱਚ ਆ। ਮੈਂ ਗੁਰੂ ਪਾ ਦੇ ਚੰਦਨ ਸਰੂਪ 'ਚ ਸੈਵਨ ਨੰਬਰ ਦੀ ਬਲੈਸਿੰਗਸ ਮੈਨੂੰ ਮਿਲੀ ਜਿੱਦਣ ਮੇਰੇ ਸਰੂਪ 'ਚ ਅੰਮ੍ਰਿਤ ਵਰਸ਼ਾ ਹੋਈ। ਔਰ ਮਤਲਬ ਫਿਰ ਮੈਂ ਜਿੱਦਣ ਕੱਲ੍ਹ ਵੀ ਮੈਂ ਕੱਲ੍ਹ ਵੀਰਵਾਰ ਸੀ, ਕੱਲ੍ਹ ਮੈਂ ਇੱਦਾਂ ਬਹੁਤ ਸਤਸੰਗ ਸੁਣੇ ਸੀ ਕਿ ਉਹ 'ਚ ਬਹੁਤ ਹਿੰਟ ਆ ਰਿਹਾ ਸੀ ਕਿ ਪੰਜ ਗੁਰੂਵਾਰ ਆਪਣਾ ਇਕੱਲੇ ਬੈਠ ਕੇ ਸਤਸੰਗ ਕਰ ਕਰ ਰਹੇ ਆ। ਮੇਰੇ ਮਨ 'ਚ ਵੀ ਆਇਆ, ਕੱਲ੍ਹ ਵੀ ਮੈਂ ਬਹੁਤ ਜ਼ਿਆਦਾ ਅਪਸੈਟ ਜਿਹੀ ਸੀਗੀ ਅਤੇ ਮੇਰਾ ਮੇਰੇ ਸਿਸਟਰ ਮੇਰੇ ਸਿਸਟਰ ਆਂਟੀ ਜਿਹਨਾਂ ਦੇ ਥਰੂ ਮੈਂ ਗੁਰੂ ਜੀ ਨਾਲ ਜੁੜੀ ਹਾਂ, ਉਹ ਠੀਕ ਨਹੀਂ ਸੀ ਕੱਲ੍ਹ, ਬਹੁਤ ਜ਼ਿਆਦਾ ਢਿੱਲੇ ਸੀ। ਜਦੋਂ ਮੈਂ ਉਹਨਾਂ ਨਾਲ ਫੋਨ 'ਤੇ ਗੱਲ ਕੀਤੀ, ਮੇਰਾ ਮਨ ਬਹੁਤ ਪਰੇਸ਼ਾਨ ਹੋਇਆ ਕਿ ਗੁਰੂ ਪਾ ਉਹਨਾਂ ਦੀ ਉਹਨਾਂ ਨੂੰ ਠੀਕ ਕਰੋ, ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਆ ਅਤੇ ਮੇਰਾ ਮਨ ਭਰੀ ਜਾ ਰਿਹਾ ਸੀ। ਸੋ ਮੈਂ ਕਿਹਾ ਚਲੋ ਮੈਂ ਸਤਸੰਗ ਕਰਦੀ ਹਾਂ। ਫਿਰ ਮੈਂ ਕੱਲ੍ਹ ਇੱਕ ਘੰਟੇ ਦਾ ਸਤਸੰਗ ਕੀਤਾ ਗੁਰੂ ਜੀ ਦੇ, ਅਤੇ ਗੁਰੂ ਜੀ ਨੇ ਕੜਾਹ ਦੇ ਵਿੱਚ ਵੀ ਦਰਸ਼ਨ ਦਿੱਤੇ ਆਪਣੇ, ਅਤੇ ਚਾਹ ਪ੍ਰਸ਼ਾਦ 'ਚ ਵੀ ਦਰਸ਼ਨ ਦਿੱਤੇ ਔਰ ਜੋਤ ਦੇ ਵਿੱਚ ਵੀ ਬਟ ਦਰਸ਼ਨ ਦਿੱਤੇ ਬਟਰਫਲਾਈ ਦੇ। ਸੋ ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ। ਗੁਰੂ ਦੀਆਂ ਗੁਰੂ ਜੀ ਦੀਆਂ ਰਹਿਮਤਾਂ, ਗੁਰੂ ਜੀ ਦੀਆਂ ਜਿੰਨੀ ਵਡਿਆਈ ਕੀਤੀ ਜਾਵੇ ਉਨੀ ਘੱਟ ਆ। ਔਰ ਮੇਰੇ ਮਨ ਨੂੰ ਫਿਰ ਸਕੂਨ ਮਿਲਿਆ ਜਦੋਂ ਮੈਂ ਮਤਲਬ ਮੈਂ ਬਹੁਤ ਅਪਸੈਟ ਹੋ ਗਈ ਸੀ। ਫਿਰ ਜਦੋਂ ਮੈਂ ਉਹਨਾਂ ਨਾਲ ਦੁਬਾਰਾ ਗੁਰੂ ਜੀ ਨੇ ਕਿਹਾ ਮੇਰੀ ਸਿਸਟਰ ਨੂੰ ਠੀਕ ਕਰ ਦਿਓ, ਮੈਂ ਜਦੋਂ ਸ਼ਾਮ ਸਤਸੰਗ ਤੋਂ ਬਾਅਦ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਹੁਣ ਮੈਂ ਬੈਟਰ ਫੀਲ ਕਰ ਰਹੀ ਹਾਂ। ਸੋ ਮੈਂ ਕਿਹਾ ਸ਼ੁਕਰਾਨਾ ਗੁਰੂ ਪਾ, ਤੁਸੀਂ ਮੇਰੀ ਸਿਸਟਰ ਆਂਟੀ ਨੂੰ ਠੀਕ ਕਰ ਰਹੇ ਆ, ਬਹੁਤ ਬਹੁਤ ਸ਼ੁਕਰਾਨਾ ਗੁਰੂ ਜੀ ਦਾ। ਅਤੇ ਫਿਰ ਮੈਂ ਕਿਹਾ ਮੈਂ ਪੰਜ ਵੀਰਵਾਰ ਗੁਰੂ ਜੀ ਦੇ ਸਤਸੰਗ ਕਰੂੰਗੀ ਇੱਕ ਘੰਟੇ ਦਾ, ਮੇਰਾ ਕੱਲ੍ਹ ਹੀ ਪਹਿਲਾ ਸੀ ਸੰਗਤ ਜੀ। ਸੋ ਇਹ ਤਾਂ ਇੱਕ ਮੇਰਾ ਗੁਰੂ ਜੀ ਨੇ ਜਿਹੜਾ ਆਪਣੇ ਸਤਸੰਗ ਕਰਵਾਇਆ ਤੇ ਜਿਹੜਾ ਮਾਤਾ ਰਾਣੀ ਜੀ ਦੇ ਸਰੂਪ ਤੇ ਆਰ ਅਕਸ਼ਰ ਬਣਿਆ ਨਾ, ਮੈਂ ਉਹ ਮੇਰੀ ਅੱਖਾਂ ਸਾਹਮਣੇ ਹਾਲੇ ਵੀ ਉਹ ਅਕਸ਼ਰ ਆਈ ਜਾ ਰਿਹਾ ਵਾ ਕਿ ਗੁਰੂ ਪਾ ਕਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਬਲੈਸ ਕਰਦੇ ਆ, ਕਿਸ ਤਰ੍ਹਾਂ ਉਹਨਾਂ ਦੇ ਉਹਨਾਂ ਦੀ ਲੀਲਾ ਅਪਰੰਪਾਰ ਆ, ਉਹਨਾਂ ਦੀ ਲੀਲਾ ਬੇਅੰਤ ਆ। ਆਪਾਂ ਨਹੀਂ, ਆਪਾਂ ਲੋਕ ਤਾਂ ਕੁਛ ਵੀ ਨਹੀਂ ਹੈਗੇ। ਕੋਈ ਚੰਗਾ ਕਰਮ ਕੀਤਾ ਹੋਣਾ ਸੰਗਤ ਜੀ, ਆਪਾਂ ਜਿਹੜੇ ਗੁਰੂ ਪਾ ਨੇ ਸਾਡੀ ਬਾਂਹ ਫੜੀ ਆ, ਸਾਨੂੰ ਆਪਣੇ ਬੱਚੇ ਬਣਾਇਆ, ਸਾਨੂੰ ਆਪਣੀਆਂ ਧੀਆਂ ਬਣਾਇਆ। ਗੁਰੂ ਜੀ ਇੱਦਾਂ ਹੀ ਸਾਨੂੰ ਬਾਂਹ ਫੜੀ ਰੱਖਣ, ਇੱਦਾਂ ਹੀ ਮੈਨੂੰ, ਮੇਰੇ ਅੰਕਲ, ਮੇਰੇ ਬੱਚਿਆਂ ਨੂੰ ਬਲੈਸ ਕਰਨ ਔਰ ਸਾਡਾ ਸਾਡੀ ਬਾਂਹ ਕਦੀ ਨਾ ਛੱਡਣ। ਸੋ ਇਹ ਇਹਨਾਂ ਹੀ ਇੱਦਾਂ ਹੀ ਗੁਰੂ ਜੀ ਸਾਰੀ ਸੰਗਤ ਨੂੰ ਆਪਣੀਆਂ ਬਲੈਸਿੰਗਸ ਦੇਣ। ਆਂਟੀ ਜੀ ਜਿਹੜਾ ਮੇਰਾ ਸਤਸੰਗ ਸ਼ੇਅਰ ਕਰ ਰਹੇ ਆ, ਉਹ ਉਹਨਾਂ ਨੂੰ ਵੀ ਭਰ ਭਰ ਕੇ ਬਲੈਸਿੰਗਸ ਦੇਣ, ਕਿਉਂਕਿ ਜੇ ਉਹ ਅਪਲੋਡ ਨਾ ਕਰਨ ਤੇ ਇਹ ਜੋ ਗੁਰੂ ਜੀ ਕਰ ਰਹੇ ਆ ਸਾਡੇ ਨਾਲ, ਬਾਕੀ ਸੰਗਤ ਨੂੰ ਪਤਾ ਹੀ ਨਾ ਚੱਲੇ, ਹਨਾ। ਸੋ ਜੋ ਜੋ ਸੇਵਾ ਜਿੱਦਾਂ ਜਿੱਦਾਂ ਸਭ ਨੂੰ ਮਿਲੀ ਆ, ਉਹ ਸਾਰੇ ਜਣੇ ਬੜੇ ਸ਼ਰਧਾ ਦੇ ਨਾਲ ਆਪਣਾ ਉਹ ਕੰਮ ਕਰ ਰਹੇ ਆ। ਸੋ ਗੁਰੂ ਜੀ ਉਹਨਾਂ ਨੂੰ ਖੂਬ ਬਲੈਸ ਕਰਨ, ਉਹਨਾਂ ਦੀ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਸੋ ਗੁਰੂ ਜੀ ਦੇ ਜਿੰਨੀ ਵਡਿਆਈ ਕੀਤੀ ਜਾਵੇ ਸੰਗਤ ਜੀ, ਉਨੀ ਘੱਟ ਆ। ਗੁਰੂ ਜੀ ਦੀ ਲੀਲਾ ਅਪਰੰਪਾਰ ਆ। ਗੁਰੂ ਜੀ ਕਹਿੰਦੇ ਤੂੰ ਟੈਨਸ਼ਨ ਨਾ ਲੈ, ਮੈਂ ਹਰ ਵੇਲੇ ਤੇਰੇ ਨਾਲ ਆ, ਤੂੰ ਸ਼ੁਕਰਾਨਾ ਕਰ, ਮੈਂ ਤੇਰੇ ਭਰਾ ਨੂੰ ਨਵੀਂ ਜ਼ਿੰਦਗੀ ਬਲੈਸ ਕੀਤੀ ਆ। ਸੋ ਮੈਨੂੰ ਦੋ ਕੁ ਦਿਨ ਤੋਂ ਲਗਾਤਾਰ ਇਹ ਮੈਸੇਜ ਆ ਰਿਹਾ ਕਿ ਉਹਦੇ ਵੱਲੋਂ ਤੂੰ ਸ਼ੁਕਰਾਨਾ ਕਰ, ਉਹ ਮੈਨੂੰ ਨਹੀਂ ਮੰਨਦਾ ਪਰ ਤੂੰ ਸ਼ੁਕਰਾਨਾ ਕਰ। ਮੈਂ ਗੁਰੂ ਜੀ ਦਾ ਹੱਥ ਜੋੜ ਕੇ ਸ਼ੁਕਰਾਨਾ ਕਰਦੀ ਹਾਂ ਕਿ ਜਿਹੜਾ ਮੇਰੇ ਭਰਾ ਨੂੰ ਉਹਨਾਂ ਨੇ ਨਵੀਂ ਜ਼ਿੰਦਗੀ ਦਿੱਤੀ, ਉਹਦਾ ਬਹੁਤ ਵੱਡਾ ਕਸ਼ਟ ਜਿਹੜਾ ਸੀ ਆਉਣਾ ਸੀ, ਉਹਨਾਂ ਨੇ ਆਪਣੇ ਉੱਪਰ ਲਿੱਤਾ, ਉਹਨਾਂ ਨੂੰ ਨਵੀਂ ਜ਼ਿੰਦਗੀ ਬਲੈਸ ਕੀਤੀ। ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ। ਇੱਦਾਂ ਹੀ ਮੇਰੇ ਭਰਾ ਨੂੰ ਬਲੈਸ ਕਰਨਾ, ਉਹਨਾਂ ਉਹਨਾਂ ਦੀ ਰਕਸ਼ਾ ਕਰਨਾ ਗੁਰੂ ਪਾ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਮੇਰੇ ਗੁਰੂ ਪਾ। ਸੋ ਸੰਗਤ ਜੀ, ਗੁਰੂ ਜੀ ਦੀ ਤਾਂ ਲੀਲਾ ਜਿਹੜੀ ਹੈ ਨਾ, ਆਪਾਂ ਤਾਂ ਸੋਚ ਵੀ ਨਹੀਂ ਸਕਦੇ, ਆਪਾਂ ਤਾਂ ਬਹੁਤ ਪਿੱਛੇ ਆ। ਸੋ ਮੈਂ ਗੁਰੂ ਜੀ ਨੂੰ ਇਹੀ ਕਹਿੰਦੀ ਹੁੰਦੀ, ਕਈ ਵਾਰੀ ਮੈਂ ਗੁਰੂ ਜੀ ਕਹਿੰਦੇ ਜ਼ਿੱਦ ਨਹੀਂ ਕਰਨੀ ਕਿਸੇ ਚੀਜ਼ ਲਈ, ਇੱਦਾਂ ਬਚ ਆਪਾਂ ਸੋਚ ਲੈਂਦੇ ਹਾਏ ਆਹ ਕਿਉਂ ਕੰਮ ਲੇਟ ਹੋ ਰਿਹਾ ਜੇ ਉਹ, ਪਰ ਗੁਰੂ ਜੀ ਕਹਿੰਦੇ ਆ ਕਿ ਜੋ ਮੈਂ ਦੇਣਾ ਨਾ ਉਹ ਮੈਂ ਬਿਹਤਰ, ਤੁਸੀਂ ਤਾਂ ਬਿਹਤਰ ਹੀ ਸੋਚਣਾ, ਮੈਂ ਬਿਹਤਰੀਨ ਦਊਂਗਾ। ਸੋ ਮੈਂ ਗੁਰੂ ਜੀ ਨੂੰ ਇਹੀ ਕਹਿੰਦੀ ਹੁੰਦੀ, ਗੁਰੂ ਜੀ ਮੈਂ ਸਿਰਫ ਤੁਹਾਡੇ ਨਾਲ ਗੱਲਾਂ ਕਰਦੀ ਹਾਂ, ਮੈਂ ਤੁਹਾਡੇ ਤੋਂ ਮੰਗਦੀ ਕੁਛ ਨਹੀਂ, ਤੁਸੀਂ ਮੈਨੂੰ ਉਹੀ ਦਈਓ ਜਦੋਂ ਉਹ ਉਸ ਟਾਈਮ 'ਤੇ ਦੇਣਾ ਜਦੋਂ ਤੁਹਾਨੂੰ ਟਾਈਮ ਠੀਕ ਲੱਗਦਾ। ਮੈਨੂੰ ਉਹ ਤੋਂ ਪਹਿਲਾਂ ਕੁਛ ਨਹੀਂ ਚਾਹੀਦਾ, ਚਾਹੇ ਉਹ ਬੱਚਿਆਂ ਲਈ ਹੋਵੇ, ਚਾਹੇ ਮੇਰੇ ਲਈ ਹੋਵੇ, ਚਾਹੇ ਕੁਛ ਵੀ ਹੋਵੇ, ਮੈਨੂੰ ਬਸ ਉਦੋਂ ਹੀ ਦਿਓ ਜਦੋਂ ਜਦੋਂ ਤੁਹਾਨੂੰ ਲੱਗਦਾ ਕਿ ਹੁਣ ਸਹੀ ਆ, ਕਿਉਂਕਿ ਮੈਂ ਗੁਰੂ ਜੀ ਦੀ ਰਜ਼ਾ 'ਚ ਰਹਿਣਾ ਚਾਹੁੰਦੀ ਹਾਂ। ਜੋ ਗੁਰੂ ਜੀ ਨੇ ਕਰਨਾ ਉਹ ਬਿਹਤਰੀਨ ਕਰਨਾ। ਸੋ ਸ਼ੁਕਰਾਨਾ ਗੁਰੂ ਪਾ, ਹਰ ਸਵਾਸ ਸਵਾਸ ਦਾ ਸ਼ੁਕਰਾਨਾ, ਨਵਾਂ ਹਰ ਦਿਨ ਦਿਖਾਉਣ ਦਾ ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਗੁਰੂ ਪਾ।
ਜੋ ਦਿੱਤਾ ਉਹਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਹਦਾ ਵੀ ਸ਼ੁਕਰਾਨਾ। ਇੰਨੀਆਂ ਰਹਿਮਤਾਂ, ਇੰਨੀਆਂ ਬਲੈਸਿੰਗਸ ਦੇਣ ਦਾ ਕੋਟੀ ਕੋਟੀ ਸ਼ੁਕਰਾਨਾ ਮੇਰੇ ਗੁਰੂ ਪਾ। ਇੱਦਾਂ ਹੀ ਮੇਰੀ ਬਾਂਹ ਫੜੀ ਰੱਖਣਾ, ਮੇਰੇ ਅੰਕਲ ਜੀ ਦੀ ਬਾਂਹ ਫੜੀ ਰੱਖਣਾ, ਮੇਰੇ ਬੱਚਿਆਂ ਦੀ ਬਾਂਹ ਫੜੀ ਰੱਖਣਾ, ਸਾਨੂੰ ਬਲੈਸ ਕਰਨਾ, ਹਮੇਸ਼ਾ ਸਾਡੇ ਨਾਲ ਰਹਿਣਾ ਗੁਰੂ ਪਾ, ਸਾਡੀ ਰਕਸ਼ਾ ਕਰਨਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ। ਸੋ ਮੈਂ ਇਹਨਾਂ ਹੀ ਦੇ ਸ਼ਬਦਾਂ ਦੇ ਨਾਲ ਆਪਣੇ ਸਤਸੰਗ ਨੂੰ ਵਿਰਾਮ ਦਊਂਗੀ ਗੁਰੂ ਜੀ ਦੇ ਮੰਤਰ ਜਾਪ ਤੋਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਜੈ ਸੰਗਤ ਜੀ, ਜੈ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ।